ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਗੋਂਡ। ਨਰੂ ਮਰੇ ਨਰ ਕਾਮ ਨ ਆਵੇ, ਪਸੂ ਮਰੇ ਦਸ ਕਾ ਸਵਾਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਰਹਾਉ। ਹਾਡ ਜਲੇ ਜੈਸੇ ਲੱਕੜੀ ਕਾ ਤੁਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੜ ਮੈਂ ਲਾਗੇ। ਨਰੂ ਮਰੇ ਨਰ ਕਾਮ ਨ ਆਵੇ, ਪਸੂ ਮਰੇ ਦਸ ਕਾ ਸਵਾਰੇ। ਮਨ ਰੇ ਹਉਮੈ ਮੋਹ ਦੁਖ ਭਾਰੀ, ਇਹ ਭਵਜਲ ਜਗਤ ਨ ਜਾਈ ਤਰਣਾ, ਗੁਰਮੁਖ ਤਰ ਹਰ ਤਾਰੇ। ਇਹ ਬਾਣੀ ਹਰ ਕਥਾ ਹੈ ਭਾਈ, ਜਿਹੜੇ ਇਹਨੂੰ ਸੁਣਨਗੇ ਅਮਰ ਹੋ ਜਾਣਗੇ। ਸੰਸਾਰ ਤੇ ਆਉਣਾ ਉਹਨਾਂ ਦਾ ਸਫਲ ਹੋਊ। ਪਰ ਵਿਚਾਰ ਧਾਰਾ ਇਹਦੇ ਨਾਲ ਆਪਾਂ ਜੁੜਨਾ ਹੈ। ਵਿਚਾਰਧਾਰਾ ਤੋਂ ਭਾਵ ਜਿਹੜੀ ਸਾਡੀ ਵਿਚਾਰ ਹੈ, ਕਾਲਪਨਿਕ ਹੈ, ਉਹ ਖਤਮ ਹੋ ਜਾਣੀ ਹੈ। ਇਹ ਵਿਚਾਰਧਾਰਾ ਸਾਡੇ ਅੰਦਰ ਪ੍ਰਗਟ ਹੋ ਜਾਣੀ ਹੈ। ਸੰਸਾਰੀ ਵੀ ਜੇ ਅਸੀਂ ਕਿਸੇ ਨਾਲ ਜੁੜ ਜਾਂਦੇ, ਉਹਦਾ ਅਸਰ ਸਾਡੇ 'ਤੇ ਹੋ ਜਾਂਦਾ ਹੈ। ਪਰ ਇਹ ਸਭ ਤੋਂ ਉੱਤਮ ਹੈ। ਪ੍ਰਭ ਕਾ ਸਿਮਰਨ ਸਭ ਤੋਂ ਉੱਚਾ, ਇਹਨੂੰ ਸਮਝਣ ਦੀ ਲੋੜ ਹੈ। ਭਾਈ ਭਗਤ ਜੀ ਕੀ ਕਹਿੰਦੇ ਆ? ਨਰੂ ਮਰੈ ਨਰ ਕਾਮ ਨਾ ਆਵੇ, ਪਸ ਮਰੇ ਦਸ ਕਾ ਸਵਾਰੇ। ਇੱਥੇ ਵੀ ਲੋਕ ਆਪਸ ਵਿੱਚ ਹੀ ਬਹਿਸਬਾਜ਼ੀ ਕਰਦੇ ਨੇ ਵੀ ਬਾਣੀ 'ਚ ਐਂ ਲਿਖਿਆ ਹੈ, ਬੰਦਾ ਤਾਂ ਕੰਮ ਆਉਂਦਾ, ਸਮਝ ਤਾਂ ਉਹਨਾਂ ਨੂੰ ਹੈ ਹੀ ਨਹੀਂ ਗੀ, ਬਸ ਵਾਦ ਵਿਵਾਦ 'ਚ ਲੱਗ ਜਾਂਦੇ ਨੇ। ਪਸ਼ੂ ਸਰੀਰ ਨੂੰ ਕਿਹਾ ਭਾਈ, ਇਹ ਪਸ਼ੂ ਹੈ ਸਰੀਰ, ਇਹ ਕੰਮ ਆਉਂਦਾ ਹੈ। ਜਿਹੜਾ ਮਨ ਦਾ ਸੁਭਾਅ ਨਰੂ, ਜਦੋਂ ਉਹ ਮਰਦਾ ਹੈ, ਨਾ ਉਹਦੀ ਕੋਈ ਮਕਾਨ ਆਉਂਦਾ ਹੈ, ਨਾ ਉਹਦਾ ਕੋਈ ਦੁੱਖ ਮਨਾਉਂਦਾ ਹੈ, ਨਾ ਉਹਨੂੰ ਕੋਈ ਮਿਲਦਾ ਹੈ, ਨਾ ਕਿਸੇ ਨੂੰ ਪਤਾ ਲੱਗਦਾ। ਆਵਤ ਕਿਨੇ ਨਾ ਦੇਖਿਆ, ਜਦੋਂ ਆਉਂਦਾ ਨਹੀਂ ਦੇਖਿਆ, ਜਾਂਦਾ ਕਿਵੇਂ ਦੇਖੂ ਭਾਈ? ਬਸ ਲੋਕ ਬਹਿਸਬਾਜ਼ੀ 'ਚ ਲੱਗੇ ਰਹਿੰਦੇ ਨੇ। ਨਰੂ ਮਰੇ ਨਰ ਕਾਮ ਨਾ ਆਵੇ। ਜਿਹੜੇ ਸਾਡੇ ਆਤਮਾ ਕਰਕੇ ਕੰਮ ਕੀਤੇ ਹੁੰਦੇ ਆ ਸੰਸਾਰੀ, ਉਹ ਸਾਡੇ ਕੰਮ ਨਹੀਂ ਆਉਂਦੇ ਹੈਗੇ। ਪਸ਼ੂ ਮਰੇ, ਸਰੀਰ ਤਾਂ ਲਾਸ਼ ਤੱਕ ਵੀ ਜਦੋਂ ਆਪਾਂ ਇਹਨੂੰ ਦਫਨਾਉਂਦੇ ਹਾਂ ਜਾਂ ਅਗਨ ਭੇਟਾ ਕਰਦੇ ਹਾਂ, ਉੱਥੇ ਵੀ ਤਾਂ ਪੈਸੇ ਦੀ ਲੋੜ ਪੈਂਦੀ ਆ। ਹੱਡ ਪੈਰ ਕੰਮ ਆਉਂਦੇ ਨੇ, ਅੱਖਾਂ ਕੰਮ ਆਉਂਦੀਆਂ ਨੇ, ਸਾਰਾ ਸਰੀਰ ਕੰਮ ਆਉਂਦਾ ਹੈ। ਸਮਝਣ ਦੀ ਲੋੜ ਹੈ ਭਾਈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਮੈਂ ਤਾਂ ਕਰਮ ਕਰ ਰਿਹਾ ਦਾਤਾ ਤੇਰੇ ਹੁਕਮ ਦੇ ਵਿੱਚ, ਮੈਂ ਤਾਂ ਮੰਨਦਾ ਹੀ ਨਹੀਂ ਕਰਮ ਨੂੰ। ਕਰਮ ਨੂੰ ਕੀ ਮੰਨਾਂ ਮੈਂ, ਜਦੋਂ ਮੈਂ ਜਾਣਦਾ ਹੀ ਨਹੀਂ ਮੇਰੇ ਨਾਲ ਅੱਗੇ ਕੀ ਹੋਣਾ, ਉਹ ਤਾਂ ਤੂੰ ਹੀ ਜਾਣਦਾ।
ਤੂੰ ਸ੍ਰਿਸ਼ਟੀ ਦਾ ਮਾਲਕ ਹੈ, ਤੂੰ ਹੀ ਜਾਣਦਾ ਹੈ। ਆਉਣ ਵਾਲੇ ਸਮੇਂ ਦਾ ਆਪਾਂ ਨੂੰ ਕੀ ਪਤਾ। ਜਹ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਾਰਾ। ਜੇ ਹਰ ਨਾਮ ਹੈ ਆਪਣੇ ਕੋਲੇ, ਹਰ ਕਥਾ ਨਾਲ ਜੁੜੇ ਹਾਂ, ਫਿਰ ਚਾਨਣ ਹੈ, ਨਹੀਂ ਹਨੇਰਾ ਹੀ ਹੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ, ਮੈਂ ਕੀ ਜਾਣਦਾ, ਆਉਣ ਵਾਲਾ ਸਮਾਂ ਮੈਨੂੰ ਚੰਗਾ ਹੈ ਕਿ ਮਾੜਾ ਹੈ, ਇਹ ਤਾਂ ਦਾਤਾ ਤੂੰ ਹੀ ਜਾਣਦਾ ਵਾ। ਰਹਾਉ। ਹਾਡ ਜਲੇ ਜੈਸੇ ਲੱਕੜੀ ਕਾ ਤੋਲਾ, ਜਿਵੇਂ ਛੋਟੀਆਂ ਛੋਟੀਆਂ ਹੱਡੀਆਂ ਨੇ ਜਲਦੀਆਂ, ਜਿਵੇਂ ਲੱਕੜਾਂ ਛੋਟੇ ਛੋਟੇ ਡੱਕੇ ਐਂ ਜਲਦੇ ਨੇ ਭਾਈ। ਕੇਸ ਐਂ ਜਲ ਜਾਂਦੇ ਨੇ ਜਿਵੇਂ ਘਾਹ ਜਲ ਜਾਂਦਾ ਵਾ। ਕਹੋ ਕਬੀਰ ਤਬ ਹੀ ਨਰ ਜਾਗੇ, ਜਮ ਕਾ ਡੰਡ ਮੂੜ ਮੈਂ ਲਾਗੇ। ਜਦੋਂ ਸਿਰ ਤੇ ਡਾਂਗ ਪੈਂਦੀ ਹੈ, ਮੂੜ ਮਨ ਤੇ ਪੈਂਦੀ ਹੈ, ਫਿਰ ਜਾਗਦੀ ਹੈ ਆਤਮਾ। ਜਿਵੇਂ ਆਪਾਂ ਨੂੰ ਸੁੱਤਿਆਂ ਨੂੰ ਕੋਈ ਜਗਾ ਦੇਵੇ, ਸੁਪਨਾ ਟੁੱਟ ਜਾਂਦਾ ਹੈ। ਜਦੋਂ ਆਪਾਂ ਨੂੰ ਇਹ ਸਰੀਰ ਚੋਂ ਕੱਢਿਆ ਜਾਂਦਾ ਹੈ, ਫਿਰ ਇਹ ਸੁਪਨਾ ਮੰਨਦਾ, ਪਹਿਲਾਂ ਨਹੀਂ ਮੰਨਦਾ ਹੈਗਾ। ਫਿਰ ਕਹਿੰਦਾ ਸੁਪਨੇ ਜਿਉਂ ਸੰਸਾਰ ਹੈ, ਜਦ ਨੂੰ ਭਾਈ ਸਮਾਂ ਨਹੀਂ ਰਹਿੰਦਾ ਹੈਗਾ। ਜਾਗ ਲੈ ਮਨਾ ਜਾਗਣ ਹਾਰੇ, ਬਾਣੀ ਜਗਾਉਂਦੀ ਹੈ ਆਪਾਂ ਨੂੰ ਭਾਈ। ਜਿਹੜੇ ਜਾਗ ਜਾਣਗੇ ਉਹ ਆਪਦੇ ਘਰ ਚਲੇ ਜਾਣਗੇ। ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰਹਿਣ ਵਿਆਏ। ਗੁਰ ਕਿਰਪਾ ਤੇ ਸੇ ਜਨ ਜਾਗੇ, ਬੋਲੇ ਅੰਮ੍ਰਿਤ ਬਾਣੀ, ਉਹ ਅੰਮ੍ਰਿਤ ਬਾਣੀ ਬੋਲਣਗੇ, ਆਪਦੇ ਘਰ ਚਲੇ ਜਾਣਗੇ। ਨਹੀਂ ਸੰਸਾਰ ਭਰਮ ਸੁੱਤਾ ਹੈ, ਭਰਮ ਦੇ ਵਿੱਚ ਹੀ ਮੁੜ ਜਾਂਦਾ ਹੈ। ਪੂਰਾਂ ਦੇ ਪੂਰ ਆਉਂਦੇ ਆ, ਪੂਰਾਂ ਦੇ ਪੂਰ ਜਾਈ ਜਾਂਦੇ ਆ। ਕਹੋ ਕਬੀਰ ਤਬ ਹੀ ਨਰ ਜਾਗੇ, ਫਿਰ ਜਾਗੇ ਦਾ ਕੀ ਫਾਇਦਾ ਜਦੋਂ ਜਮ ਨੇ ਫੜ ਲਿਆ ਭਾਈ ਆ ਕੇ। ਜਿਨ ਹਰ ਨਿਰਭਉ ਧਿਆਇਆ ਤਿਨ ਤੂਟੀ ਜਮ ਕੀ ਫਾਸੀ। ਜਮਾਂ ਨੇ ਛੱਡਿਆ ਨਹੀਂ, ਫਾਸੀ ਛੁੱਟੀ ਨਹੀਂ ਹੈਗੀ। ਸਰੀਰ ਕਰਕੇ ਪੂਰਨ ਹੋ ਗਿਆ, ਸਰੀਰ ਕਰਕੇ ਪੂਰਨ ਬ੍ਰਹਮ ਗਿਆਨੀ ਬਣੇ ਬੈਠੇ ਆ, ਗੁਰੂ ਬਣੇ ਬੈਠੇ ਆ, ਸੰਤ ਬਣੇ ਬੈਠੇ ਆ, ਬਹੁਤ ਡਿਗਰੀਆਂ ਪ੍ਰਾਪਤ ਕਰ ਲਈਆਂ, ਆਤਮ ਗਿਆਨ ਤੋਂ ਕੋਰੇ ਬੈਠੇ ਆ, ਫਿਰ ਕਾਲ ਕਿਵੇਂ ਛੱਡੂਗਾ ਭਾਈ? ਭੇਖ ਨੂੰ ਤਾਂ ਬਾਣੀ ਮੰਨਦੀ ਨਹੀਂ। ਕਬੀਰ ਊਜਲ ਪਹਿਰੇ ਕਾਪਰੇ, ਪਾਨ ਸੁਪਾਰੀ ਖਾਏ, ਇਕਸ ਹਰ ਕੇ ਨਾਮ ਬਿਨ ਬਾਂਧੇ ਜਮ ਪਰ ਜਾਏ। ਕਬੀਰ ਜੀ ਤਾਂ ਇਹ ਕਹਿੰਦੇ, ਜਿਹੜੇ ਮਹਿੰਗੇ ਮਹਿੰਗੇ ਬਸਤਰ ਉੱਜਲ ਪਾਉਂਦੇ ਨੇ, ਕਹਿੰਦੇ ਸਾਰਿਆਂ ਨੂੰ ਜਮ ਬੰਨ੍ਹ ਕੇ ਲੈ ਜਾਂਦਾ, ਫਿਰ ਕੀ ਖੱਟਿਆ ਭਾਈ? ਨਹੀਂ ਇਹ ਗਲਤੀ ਕਰਨੀ। ਆਓ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੀਏ ਔਰ ਚੱਲਦੇ ਰਹੀਏ, ਇੱਕ ਦਿਨ ਆਪਾਂ ਆਪਦੇ ਘਰ ਪਹੁੰਚਾਂਗੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਦੀ ਸੰਗਤ ਕਰੀਏ, ਉਹਨਾਂ ਨਾਲ ਕਿੰਨੇ ਹੀ ਹੋਰ ਨਿਕਲ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।